ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, 2364 ਦੇ ਲਈ ਬਿਗ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੇ ਅੱਜ ਹੋਣਗੇ ਸਟੇਸ਼ਨ ਚੋਣ ਲਈ ਲਿੰਕ ਓਪਨ ਜਾਂ ਫਿਰ ਨਹੀਂ, ਇਸ ਬਾਰੇ ਤੁਹਾਨੂੰ ਅੱਜ ਵਿਦ ਪ੍ਰੂਫ ਜਾਣਕਾਰੀ ਦਿਆਂਗੇ। ਤੇ ਵਿਭਾਗ ਵੱਲੋਂ ਜਿਹੜੀਆਂ ਖਾਲੀ ਸਟੇਸ਼ਨ ਦੀ ਲਿਸਟਾਂ ਤਿਆਰ ਨੇ, ਉਹ ਕਦੋਂ ਅਪਲੋਡ ਕੀਤੀਆਂ ਜਾਣਗੀਆਂ ਤੇ ETT 2364 ਬਾਰੇ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤੋਂ ਪਹਿਲਾਂ ਦੋਸਤੋ, ਮੈਂ ਕੁਝ ਕੁ ਚੈਨਲਸ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਜਿਹੜੇ ਕਿ 2364 ਭਰਤੀ ਦੀਆਂ ਲਿਸਟਾਂ ਕਹਿ ਕੇ ਮਾਸਟਰ ਕੇਡਰ ਦੀਆਂ ਲਿਸਟਾਂ ਦਿਖਾ ਰਹੇ ਨੇ। ਦੋਸਤੋ, ਉਹ ਸਟੇਸ਼ਨ ਚੋਇਸ ਸੀਗੀ ਮਾਸਟਰ ਕੇਡਰ ਵਿੱਚ ਜਿਹੜੇ ਪਦ ਉੱਨਤ ਹੋਏ ਨੇ, ਟੀਚਰਸ ਤੋਂ ਜਿਹੜੇ ਹੋਏ ਨੇ ਲੈਕਚਰਾਰ ਤੱਕ, ਉਹਨਾਂ ਦੇ ਲਈ ਸਟੇਸ਼ਨ ਚੋਇਸ ਦੇ ਲਈ ਉਹ ਲਿਸਟ ਜਾਰੀ ਕੀਤੀ ਗਈ ਸੀਗੀ। ਪਰ ਇੱਥੇ ਆਪਣੇ ਕੁਝ ਯੂਟਿਊਬਰਸ ਸ਼ਾਇਦ ਮੇਬੀ ਉਹ ਪੜ੍ਹੇ ਲਿਖੇ ਨਾ ਹੋਣ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਏ ਕਿ ਸੀਨੀਅਰ ਸੈਕੰਡਰੀ ਸਕੂਲ ਔਰ ਪ੍ਰਾਇਮਰੀ ਸਕੂਲ ਅਲੱਗ-ਅਲੱਗ ਹੁੰਦੇ ਨੇ। ਸੋ ਉਹਨਾਂ ਨੇ ਮਿਕਸ ਕਰਕੇ ਉਹੀ ਚੀਜ਼ਾਂ ਦਿਖਾ ਦਿੱਤੀਆਂ ਨੇ। ਸੋ ਪਲੀਜ਼, ਤੁਸੀਂ ਖੁਦ ਪੜ੍ਹੇ ਲਿਖੇ ਹੋ ਬੱਚੇ ਹੋ, ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਆ ਕਰੋ। ਜੇਕਰ ਤੁਹਾਡੇ ਤੱਕ ਕੋਈ ਗਲਤ ਜਾਣਕਾਰੀ ਦੇ ਰਿਹਾ, ਉੱਥੇ ਜ਼ਰੂਰ ਬੋਲਿਆ ਕਰੋ, ਭਾਵੇਂ ਮੈਂ ਹੀ ਕਿਉਂ ਨਾ ਹੋਵਾਂ, ਠੀਕ ਹੈ ਜੀ। ਸੋ ਅੱਜ ਆਪਾਂ ਗੱਲ ਕਰਾਂਗੇ 2364 ਦੇ ਬਾਰੇ। ਇਹਦਾ ਮੈਂ ਤੁਹਾਨੂੰ ਪ੍ਰੂਫ ਦੇਵਾਂਗਾ, ਕੋਈ ਹਵਾ 'ਚ ਗੱਲ ਨਹੀਂ ਹੈ। ਸੋ ਇਸ ਤੋਂ ਪਹਿਲਾਂ ਕਿ ਆਪਾਂ ਪੂਰੀ ਵੀਡੀਓ ਸ਼ੁਰੂ ਕਰੀਏ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਡੇ ਤੱਕ ਪੂਰੀ ਪੁਖਤਾ ਜਾਣਕਾਰੀ ਪਹੁੰਚ ਸਕੇ ਅਤੇ ਫਿਰ ਤੁਸੀਂ ਕਮੈਂਟ ਕਰਕੇ ਇਹਦੇ ਬਾਰੇ ਜਾਣਕਾਰੀ ਵੀ ਦੇਣੀ ਹੈ ਅਤੇ ਚੈਨਲ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਕਰਨਾ ਹੈ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਸੋ ਦੋਸਤੋ, ਆਪਾਂ ਗੱਲ ਕਰਨ ਜਾ ਰਹੇ ਹਾਂ 2364 ਦੀ ਅਪਡੇਟ ਬਾਰੇ। ਤਾਂ ਦੇਖੋ ਦੋਸਤੋ, ਆਪਾਂ ਅਫੀਸ਼ੀਅਲ ਵੈਬਸਾਈਟ ਤੇ ਆ ਚੁੱਕੇ ਹਾਂ, ਹੈ ਨਾ। ਤਾਂ ਮੈਂ ਪਹਿਲਾਂ ਉਹਨਾਂ ਦੇ ਖਬਰਾਂ ਦਾ ਹੀ ਖੰਡਨ ਕਰਾਂਗਾ ਜਿਹੜੀਆਂ ਕਿ ਕਹਿ ਰਹੇ ਨੇ ਵੀ ਸਟੇਸ਼ਨ ਚੋਇਸ ਦੀ ਲਿਸਟ ਆ ਗਈ। ਤਾਂ ਦੋਸਤੋ, ਤੁਸੀਂ ਖੁਦ ਸਮਝਦਾਰ ਹੋ, ਪਲੀਜ਼ ਇੱਥੇ ਦੇਖ ਸਕਦੇ ਹੋ ਤੁਸੀਂ ਖੁਦ, ਸ਼ਿਟ, ਇੱਥੇ ਤੁਸੀਂ ਖੁਦ ਦੇਖ ਸਕਦੇ ਹੋ ਦੋਸਤੋ, ਪ੍ਰੋਵੀਜ਼ਨਲ ਲਿਸਟ ਜਾਰੀ ਕੀਤੀ ਗਈ ਸੀ 25/7/2024 ਨੂੰ, ਠੀਕ ਹੈ ਜੀ, 2364। ਪਰ ਉਸ ਤੋਂ ਬਾਅਦ ਕੋਈ ਵੀ ਇੱਥੇ ਅਪਡੇਟ ਸ਼ੋ ਨਹੀਂ ਹੋ ਰਹੀ, ਮਤਲਬ ਕਿ ਇੱਥੇ ਕੋਈ ਵੀ ਅਪਡੇਟ ਸ਼ੋ ਨਹੀਂ ਹੋ ਰਹੀ ਵੀ ਅਸੀਂ ਫਲਾਨੀਆਂ ਲਿਸਟਾਂ ਜਾਰੀ ਕਰ ਦਿੱਤੀਆਂ ਨੇ ਜਾਂ ਫਲਾਣੇ ਫਲਾਣੇ ਸੈਂਟਰਾਂ ਦੇ ਵਿੱਚ ਆਪਣੇ ਕੋਲ ਖਾਲੀ ਅਸਾਮੀਆਂ ਪਈਆਂ ਨੇ, ਤੁਹਾਨੂੰ ਉੱਥੇ ਨਿਯੁਕਤੀ ਦਿੱਤੀ ਜਾਵੇਗੀ। ਇੱਦਾਂ ਦੀ ਕੋਈ ਵੀ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਹਜੇ ਤੱਕ ਨਹੀਂ ਕੀਤੀ ਹੈ। ਸੋ ਜਿਹੜਾ ਪਿਛਲਾ ਨੋਟਿਸ ਜਿਹੜਾ ਕਿ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਸੀਗਾ ਕਿ ਸਾਨੂੰ ਆਪਣੇ ਵਿਭਾਗ, ਉਹ ਦੋਸਤੋ ਆਪਣਾ ਉਹਦੇ ਨਾਲ ਕੋਈ ਲਿੰਕ ਨਹੀਂ ਸੀ, ਉਹ ਆਪਣੇ ਵਿਭਾਗ ਦੇ ਵਿੱਚ ਇਹਨਾਂ ਨੇ ਜਾਰੀ ਕੀਤਾ ਸੀ ਕਿ ਆਪਣੇ ਖਾਲੀ ਅਸਾਮੀਆਂ ਦੀ ਲਿਸਟ ਸਾਨੂੰ ਦੱਸੋ, ਸਾਡੇ ਤੱਕ ਲਿਸਟ ਦਿਓ ਤਾਂ ਕਿ ਅਸੀਂ ਉਹਨਾਂ 'ਤੇ ਸਟੇਸ਼ਨ ਚੋਇਸ ਦੇ ਲਈ ਅਪਡੇਟ ਦੇ ਸਕੀਏ।
ਸੋ ਦੋਸਤੋ, ਉਹ ਨੋਟਿਸ ਦਿਖਾ ਦਿਖਾ ਕੇ ਲੋਕਾਂ ਨੂੰ ਕਮਲਾ ਕਰ ਦਿੱਤਾ ਗਿਆ, ਕਿਉਂਕਿ ਦੇਖੋ, ਤੁਸੀਂ ਖੁਦ ਸਮਝਦਾਰ ਹੋ, ਇੱਥੇ ਕੋਈ ਵੀ ਜੇਕਰ ਇੱਥੇ ਸਟੇਸ਼ਨ ਚੋਇਸ ਦੀ ਕੋਈ ਵੀ ਲਿਸਟ ਜਾਰੀ ਕੀਤੀ ਗਈ ਹੁੰਦੀ ਜਾਂ ਫਿਰ ਕੋਈ ਵੀ ਨੋਟੀਫਿਕੇਸ਼ਨ ਆਇਆ ਹੁੰਦਾ, ਤਾਂ ਇੱਥੇ ਜ਼ਰੂਰ ਆਉਣਾ ਸੀਗਾ ETT 2364 ਦੀ ਭਰਤੀ ਦੇ ਲਈ। ਦੇਖੋ, ਇੱਥੇ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜ਼ਰੂਰ ਹੈਗੀ ਹੈ, ਜਿਹੜੀ ਕਿ ਇੱਕ 25/7/2024 ਨੂੰ ਔਰ ਦੂਸਰੀ 22/7/2024 ਨੂੰ ਜਾਰੀ ਕੀਤੀ ਗਈ ਸੀ, ਪਰ ਇਸ ਤੋਂ ਬਾਅਦ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ। ਸੋ ਇਹਨਾਂ ਖਬਰਾਂ ਤੋਂ ਜ਼ਰੂਰ ਥੋੜ੍ਹਾ ਜਿਹਾ ਪਾਸਾ ਵੱਟ ਕੇ ਰੱਖਿਆ ਕਰੋ, ਜਿੱਥੇ ਕਹਿੰਦੇ ਨੇ ਕਿ ਫੇਕ ਲਿਸਟ ਦਿਖਾ ਕੇ, ਜਾਂ ਫਿਰ ਉਹ ਕਿਸੇ ਹੋਰ ਡਿਪਾਰਟਮੈਂਟ ਦੀ ਲਿਸਟ ਹੁੰਦੀ ਹੈ, ਪਰ ਉਹਨੂੰ 2364 ਦੀ ਦੱਸ ਕੇ ਉਹੀ ਲਿਸਟ ਦਿਖਾ ਦਿੰਦੇ ਨੇ। ਇਸ ਤਰ੍ਹਾਂ ਬੱਚੇ ਗੁੰਮਰਾਹ ਹੁੰਦੇ ਨੇ। ਸੋ ਉਹਨਾਂ ਨੂੰ ਲੱਗਦਾ ਕਿ ਸਾਡੇ ਤੱਕ ਅਜੇ ਤੱਕ ਨੋਟੀਫਿਕੇਸ਼ਨ ਨਹੀਂ ਆਇਆ ਜਾਂ ਸਾਡੇ ਤੱਕ ਕੋਈ ਵੀ ਮੇਲ ਨਹੀਂ ਪਹੁੰਚੀ ਹੈ, ਪਰ ਇਹ ਨੋਟੀਫਿਕੇਸ਼ਨ ਤਾਂ ਆ ਚੁੱਕਿਆ। ਸੋ ਉਹਨਾਂ ਨੂੰ ਭੰਬਲ ਭੂਸੇ ਦੇ ਵਿੱਚ ਪੈਣ ਤੋਂ ਬਚਣ ਦੇ ਲਈ ਹਮੇਸ਼ਾ ਤੁਸੀਂ ਕੋਈ ਵੀ ਯੂਟਿਊਬਰ ਹੋਵੇ, ਮੈਂ ਨਹੀਂ ਕਹਿੰਦਾ ਵੀ ਮੇਰੀਆਂ ਵੀਡੀਓ ਦੇਖੋ, ਤੁਸੀਂ ਇੱਕ ਵਾਰ ਕ੍ਰੋਸ ਚੈੱਕ ਜ਼ਰੂਰ ਕਰਿਆ ਕਰੋ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ, ਠੀਕ ਹੈ ਜੀ। ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਜਦੋਂ ਤੁਸੀਂ ਚੈੱਕ ਕਰਦੇ ਹੋ, ਤੁਹਾਡੇ ਕੋਲ ਪੂਰੀ ਜਾਣਕਾਰੀ ਹੁੰਦੀ ਹੈ ਔਰ ਸਹੀ ਅਤੇ ਸਟੀਕ ਜਾਣਕਾਰੀ ਹੁੰਦੀ ਹੈ। ਇਹੀ ਸੀ ਅੱਜ ਦੀ ਅਪਡੇਟ ਕਿ ਅਫਵਾਹਾਂ ਤੋਂ ਬਚੋ, 2364 ਅਪਡੇਟ, ਕਿਉਂਕਿ ਉਹਨਾਂ ਨੇ ਨੋਟਿਸ ਜਾਰੀ ਕਰ ਦਿੱਤਾ ਗਿਆ ਸੀ ਕਿ ਹਾਂਜੀ, ਆਪਾਂ 17 18 ਜਾਂ 16 17 ਤੱਕ ਤੁਹਾਨੂੰ ਇੱਕ ਲਿਸਟ ਜਾਰੀ ਕਰ ਦਿਆਂਗੇ ਪ੍ਰੋਵੀਜ਼ਨਲ, ਜਿਹਦੇ ਵਿੱਚ ਕਿ ਤੁਸੀਂ ਸਿਲੈਕਸ਼ਨ ਕਰ ਸਕਦੇ ਹੋ ਸਟੇਸ਼ਨਾਂ ਦੀ, ਪਰ ਉਹ ਅਜੇ ਤੱਕ ਜਾਰੀ ਨਹੀਂ ਕੀਤੀ ਗਈ, ਕਿਉਂਕਿ ਵਿਭਾਗ ਵੱਲੋਂ ਜਿਹੜੀ ਖਾਲੀ ਸਟੇਸ਼ਨਾਂ ਦੀ ਲਿਸਟ ਮੰਗੀ ਗਈ ਸੀ ਅਲੱਗ-ਅਲੱਗ ਸਕੂਲਾਂ ਤੋਂ, ਠੀਕ ਹੈ ਜੀ, ਉਹ ਅਜੇ ਤੱਕ ਸ਼ਾਇਦ ਉਹਨਾਂ ਕੋਲ ਨਹੀਂ ਪਹੁੰਚੀ ਹੋਣੀ, ਤਾਂ ਹੀ ਉਹਨਾਂ ਨੇ ਲਿਸਟ ਜਾਰੀ ਨਹੀਂ ਕੀਤੀ। ਇਹਦੇ ਵਿੱਚ ਦੋਸਤੋ ਥੋੜ੍ਹਾ ਸਮਾਂ ਲੱਗ ਸਕਦਾ, ਜਿਵੇਂ ਕਿ 1-2 ਦਿਨ ਜਾਂ ਫਿਰ ਅੱਜ ਸ਼ਾਮ ਤੱਕ ਵੀ। ਪਹਿਲੀ ਗੱਲ, ਅੱਜ ਸ਼ਾਮ ਤੱਕ ਵੇਟ ਕਰੋ, ਕਿਉਂਕਿ 17 ਤਰੀਕ ਉਹਨਾਂ ਨੇ ਕਿਹਾ ਸੀਗਾ, ਤਾਂ 17 ਤਰੀਕ ਤੱਕ ਆ ਜਾਣੀ ਚਾਹੀਦੀ ਹੈ, ਕਿਉਂਕਿ ਅੱਜ ਵਰਕਿੰਗ ਡੇ ਹੈ। ਸੋ ਇੰਤਜ਼ਾਰ ਕਰੋ, ਜ਼ਰੂਰ ਅਪਡੇਟ ਤੁਹਾਨੂੰ ਮਿਲੇਗੀ, ਨਹੀਂ ਤਾਂ 1-2 ਦਿਨਾਂ ਬਾਅਦ ਜ਼ਰੂਰ ਪੱਕਾ। ਤਾਂ ਧੰਨਵਾਦ ਦੋਸਤੋ, ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ।